ਥਾਣਾ ਏ ਡਿਵੀਜ਼ਨ ਦੇ ਅਧੀਨ ਆਉਂਦਾ ਇਲਾਕਾ ਸਿਟੀ ਸੈਂਟਰ ਵਿਖੇ ਪੁਲਿਸ ਵੱਲੋਂ ਨਸ਼ਾ ਤਸਕਰ ਬੋਵੀ ਉਰਫ ਕਾਲੂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਪਾਸੋਂ ਅ, ਹੀਰੋਇਨ ਬਰਾਮਦ ਕੀਤੀ ਗਈ। ਜਾਣਕਾਰੀ ਦਿੰਦੇ ਹੋਇਆਂ ਐਸਐਚਓ ਏ ਡਿਵੀਜ਼ਨ ਨੇ ਦੱਸਿਆ ਕਿ ਅੰਮ੍ਰਿਤਸਰ ਤੋਂ ਰਜਨੀਸ਼ ਕੌਸ਼ਲ ਦੀ ਰਿਪੋਰਟ, Focus24x7।
ਮਾ- ਮਾਮਲਾ ਕੀ ਮਾਮਲਾ ਕੀ ਹੈ?
ਇਹ ਅ, ਪੁਲਿਸ ਪਾਰਟੀ ਨੇ ਦੌਰਾਨੇ ਗਸ਼ਤ ਸਿਟੀ ਸੈਂਟਰ ਦੇ ਏਰੀਆ ਵਿੱਚੋਂ ਏਐਸਆਈ ਅਮਰ ਸਿੰਘ ਵੱਲੋਂ ਮੁਸੰਮੀ ਜਿਹੜਾ ਬੌਬੀ ਉਰਫ ਕਾਲੂ, ਸਨ of Pramod Kumar, ਵਾਸੀ ਅਹਾਤਾ ਨੰਬਰ ਸੌ, ਘਾਹ ਮੰਡੀ, ਰਾਮਬਾਗ ਨੂੰ ਅ, ਗ੍ਰਿਫਤਾਰ ਕਰਕੇ ਇਸ ਪਾਸੋਂ ਛੇ ਪੁਆਇੰਟ ਉਨਤਾਲੀ ਗ੍ਰਾਮ ਹੈਰੋਇਨ ਅਤੇ ਤਿੰਨ ਸੌ ਰੁਪਏ ਡਰੱਗ ਮਨੀ ਬਰਾਮਦ ਕੀਤੀ ਹੈ ਅਤੇ ਮੁਕੱਦਮਾ ਨੰਬਰ ਪਚੱਤਰ ਮਿਤੀ ਤੀਹ ਪੰਜ ਪੱਚੀ ਅੰਡਰ ਸੈਕਸ਼ਨ ਇੱਕੀ ਬੀ, ਸਤਾਈ ਏ ਐਨਡੀਪੀਐਸ ਐਕਟ ਥਾਣਾ ਏ ਡਿਵੀਜ਼ਨ ਦਰਜ ਰਜਿਸਟਰ ਕੀਤਾ ਗਿਆ ਹੈ।
ਤੇ ਸਰ, ਜਿਹੜੇ ਇੱਥੇ ਕੋਈ- ਕਦੋਂ ਦਾ ਕੰਮ ਇਹ ਕਰ ਰਹੇ ਆ?
ਦੋਸ਼ੀ ਨੂੰ ਗ੍ਰਿਫਤਾਰ ਕਰਕੇ ਅੱਜ ਪੇਸ਼ ਅਦਾਲਤ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਇਸ ਪਾਸੋਂ ਬਰੀਕੀ ਨਾਲ ਪੁੱਛਗਿੱਛ ਜਿਹੜੀ ਕੀਤੀ ਜਾਵੇਗੀ ਕਿ ਇਹ ਇਸ ਧੰਦੇ ਵਿੱਚ ਕਦੋਂ ਦਾ ਲੱਗਾ ਹੋਇਆ ਹੈ ਤੇ ਇਹ ਜਿਹੜੀ ਹੈਰੋਇਨ ਇਹ ਕਿਸ ਪਾਸੋਂ ਲੈ ਕੇ ਆਉਂਦਾ ਤੇ ਅੱਗੇ ਕਿਹੜੇ ਕਿਹੜੇ ਗਾਹਕਾਂ ਨੂੰ ਇਹ ਵੇਚ ਰਿਹਾ ਸੀ।
ਤੇ ਸਰ, ਇੱਥੇ ਕੋਈ ਪਿਛਲੇ ਮਾਮਲੇ ਕੋਈ ਦਰਜ ਹੈਗੇ ਆ?
ਅ, ਇਹ ਸਾਰਾ ਜੇ ਵੈਰੀਫਾਈ ਕਰ ਰਹੇ ਹਾਂ, ਸਾਰਾ ਕਰਕੇ ਇਹਦਾ ਕਲੀਅਰ ਤੇ ਇਹਨੂੰ ਬਰੀਕੀ ਨਾਲ ਜਾਂਚ ਕੀਤੀ ਜਾਏਗੀ।
ਇਹਨਾਂ ਕੋਈ ਤਾਲੁਕਾਤ ਕੋਈ ਤੁਹਾਨੂੰ ਨਜ਼ਰ ਆਏ ਇਹਨਾਂ ਦੇ?
ਅ, ਦੌਰਾਨੇ ਰਿਮਾਂਡ ਸਾਰੀ ਪੁੱਛਗਿੱਛ ਕੀਤੀ ਜਾਏਗੀ। ਜੋ ਵੀ ਇਹਦੇ ਬੈਕਵਰਡ ਫਾਰਵਰਡ ਲਿੰਕਸ ਦੇ ਵਿੱਚ ਆਏਗਾ, ਉਹਨਾਂ ਨੂੰ ਨਾਮਜ਼ਦ ਕਰਕੇ ਅਗਲੀ ਕਾਰਵਾਈ ਕੀਤੀ।